ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਭਿੰਡੀਆਂ ਤੇ ਟਮਾਟਰ ਤੇ ਹਰੀ ਮਿਰਚ, ਇਹਨਾਂ ਦੀ ਆਪਾਂ ਬਣਾਵਾਂਗੇ ਸਬਜ਼ੀ। ਬਣਾਵਾਂਗੇ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਭਿੰਡੀਆਂ ਵੇਖੋ ਕਿੰਨੀਆਂ ਸੋਹਣੀਆਂ ਹਰੀਆਂ ਹਰੀਆਂ ਕੂਲੀਆਂ ਮਿਲੀਆਂ ਆਪਾਂ ਨੂੰ ਅੱਜ। ਇਹਨਾਂ ਦੀ ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਸੁਕਾ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਇਸ ਤਰੀਕੇ ਨਾਲ ਆਪਾਂ ਏਡੇ ਏਡੇ ਪੀਸ ਇਹਨਾਂ ਦੇ ਕਰ ਲਾਂਗੇ। ਪੱਕੀ ਨਿਕਲ ਆਈ। ਤੇ ਆਹ ਲਓ ਜੀ, ਭਿੰਡੀਆਂ ਆਪਾਂ ਸਾਰੀਆਂ ਕੱਟ ਲਈਆਂ। ਇਹ ਆਪਾਂ ਹਰੀ ਮਿਰਚ ਕੱਟ ਲਈ, ਟਮਾਟਰ ਤੇ ਆਪਾਂ ਲੰਬੇ ਲੰਬੇ ਸਲਾਈਸ ਗੰਢੇ ਕੱਟ ਲਏ ਆ। ਹੁਣ ਆਪਾਂ ਲਾਵਾਂਗੇ ਤੜਕਾ। ਇਹ ਆਪਾਂ ਗੈਸ ਔਨ ਕਰ ਲੈਨੇ ਆ, ਪਰ ਰੱਖ ਲਾਂਗੇ ਕੜਾਈ। ਕੜਾਈ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਤੇਲ ਸਰੋਂ ਦਾ। ਤੇਲ ਆਪਣਾ ਸੜ ਗਿਆ ਤੇ ਆਪਾਂ ਪਾ ਲਾਂਗੇ ਜੀਰਾ। ਜੀਰਾ ਆਪਣਾ ਚਟਕ ਗਿਆ ਤੇ ਭਿੰਡੀਆਂ ਨੂੰ ਆਪਾਂ ਪਹਿਲਾਂ ਭੁੰਨ ਲਾਂਗੇ, ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਭਿੰਡੀਆਂ ਪਹਿਲਾਂ ਫਰਾਈ ਕਰਨੀਆਂ ਚਾਹੀਦੀਆਂ ਕਿਉਂਕਿ ਜਿਹੜਾ ਇਹਦੇ ਵਿੱਚ ਚਕਨਾਹਟ ਹੁੰਦੀ ਆ ਉਹ ਫਿਰ ਇਹਦੀ ਖਤਮ ਹੋ ਜਾਂਦੀ ਆ। ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ, ਫਿਰ ਇਹਦੇ ਵਿੱਚ ਆਪਾਂ ਗੰਢੇ ਪਾਵਾਂਗੇ ਬਾਅਦ ਵਿੱਚ। ਇਦਾਂ ਕਰਨ ਦੇ ਨਾਲ, ਪਹਿਲਾਂ ਭੁੰਨਣ ਦੇ ਨਾਲ ਜਿਹੜੀ ਇਹਨਾਂ ਦੀ ਚਕਨਾਹਟ ਆ ਇਹ ਇੱਕ ਦੂਜੇ ਨਾਲ ਜੁੜਦੀਆਂ ਨਹੀਂ ਆ, ਇਕੱਲੀ ਇਕੱਲੀ ਹੋ ਜਾਂਦੀ ਆ। ਭਿੰਡੀਆਂ ਆਪਣੀਆਂ ਫਰਾਈ ਹੋ ਗਈਆਂ, ਇਹਦੇ ਵਿੱਚ ਆਪਾਂ ਹੁਣ ਹੁਣ ਗੰਢੇ ਪਾ ਦਾਂਗੇ, ਇਹਨਾਂ ਨੂੰ ਵੀ ਥੋੜਾ ਭੁੰਨ ਲਾਂਗੇ। ਥੋੜਾ ਚਿਰ ਆਪਾਂ ਇਹ ਗੰਢੇ ਭੁੰਨਾਂਗੇ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਟਮਾਟਰ। ਹਰੀ ਮਿਰਚ ਆਪਾਂ ਪਾ ਦਿੰਨੇ ਹਾਂ ਨਾਲ ਹੀ ਗੰਢਿਆਂ ਦੇ। ਪਿਆਜ਼ ਆਪਣੇ ਭੁੱਜ ਗਿਆ ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਲੂਣ ਸਵਾਦ ਅਨੁਸਾਰ, ਹਲਦੀ ਕਲਰ ਵਾਸਤੇ। ਭਿੰਡੀਆਂ ਆਪਣੀਆਂ ਬਹੁਤ ਵਧੀਆ ਵੇਖੋ ਬਣੀਆਂ ਵਾ, ਜਰਾ ਜੀ ਵੀ ਇਹਦੇ ਵਿੱਚ ਚਕਨਾਹਟ ਨਹੀਂ ਹੈਗੀ। ਗਰਮ ਮਸਾਲਾ। ਸਬਜ਼ੀ ਆਪਣੀ ਤਿਆਰ ਆ ਤੇ ਟਮਾਟਰ ਪਾ ਦਾਂਗੇ ਆਪਾਂ। ਇਹਨੂੰ ਟਮਾਟਰ ਪਾ ਕੇ ਆਪਾਂ ਦਸ ਮਿੰਟ ਹੋਰ ਭੁੰਨਾਂਗੇ ਤੇ ਫਿਰ ਸਬਜ਼ੀ ਆਪਣੀ ਤਿਆਰ ਹੈ।
ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਤੇ ਭਿੰਡੀਆਂ ਆਪਣੀਆਂ ਬਣ ਕੇ ਤਿਆਰ ਆ ਤੇ ਆਪਾਂ ਡੋਂਗੇ 'ਚ ਕੱਢ ਲਈਆਂ ਵਾ ਤੇ ਬਹੁਤ ਵਧੀਆ ਬਣੀਆਂ ਵਾ ਤੇ ਖੁਸ਼ਬੂ ਬਹੁਤ ਵਧੀਆ ਆਉਂਦੀ ਪਈ ਆ। ਭਿੰਡੀਆਂ ਆਪਾਂ ਅੱਗੇ ਵੇਸਣ ਵਾਲੀਆਂ ਵੀ ਬਣਾ ਕੇ ਪਾਈਆਂ ਚੈਨਲ ਤੇ ਤੇ ਦਹੀਂ ਵਾਲੀਆਂ ਵੀ ਪਾਈਆਂ। ਅੱਜ ਆਪਾਂ ਬਿਲਕੁਲ ਸਿੰਪਲ ਬਣਾਈਆਂ ਵਾ। ਇਹ ਆਪਾਂ ਵੇਖੋ ਤੰਦੂਰ ਦੀ ਰੋਟੀ ਨਾਲ ਸਰਵ ਕਰਦੇ ਆਂ ਕਿ ਚੁੱਲ੍ਹੇ ਤਵੇ ਦੀ ਰੋਟੀ ਨਾਲ ਕਰਦੇ ਆਂ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਮਿਲਦੇ ਆਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।